ਹਾਂਜੀ, ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਭੈਣਾਂ ਦੀ ਡਿਮਾਂਡ ਤੇ ਆਪਾਂ ਅੱਜ ਇੱਕ ਵੀਡੀਓ ਲੈ ਕੇ ਆਏ ਆ, ਜਿਹੜੀ ਕਿ ਤੁਹਾਡੀ ਹਰ ਪ੍ਰੋਬਲਮ ਦਾ ਹੱਲ ਹੋਊਗਾ, ਠੀਕ ਹੈ ਜੀ। ਭੈਣਾਂ ਦੀ ਡਿਮਾਂਡ ਹੁੰਦੀ ਹੈ ਵੀ ਕਈ ਵਾਰ ਕੀ ਹੁੰਦਾ, ਆਪਣੇ ਮੋਢੇ ਡਿੱਗਣ ਲੱਗ ਜਾਂਦੇ ਇੱਥੋਂ। ਦੇਖੋ, ਆਪਾਂ ਇੱਥੇ ਹੈਲਪਰ ਨਹੀਂ ਲਾਈ, ਇਹਦੇ ਵਿੱਚ ਤਣੀਆਂ ਆਪਾਂ ਨਹੀਂ ਲਾਈਆਂ, ਫਿਰ ਵੀ ਆਪਣੇ ਮੋਢੇ ਉੱਥੇ ਹੀ ਖੜੇ ਆ, ਇਹ ਨਹੀਂ ਡਿੱਗਦੇ, ਠੀਕ ਹੈ ਜੀ। ਕਈ ਵਾਰ ਕੀ ਹੁੰਦਾ, ਇੱਥੇ ਝੋਲ ਬਹੁਤ ਪੈਣ ਲੱਗ ਜਾਂਦਾ ਥਾਂ ਤੇ, ਤੇ ਭੈਣਾਂ ਪੁੱਛਦੀਆਂ ਇੱਥੇ ਝੋਲ ਕਾਹਤੋਂ ਪੈਂਦਾ ਹੈਗਾ, ਇਹਦਾ ਵੀ ਹੱਲ ਦੱਸੋ ਕੋਈ। ਜਾਂ ਵਾਲਾ ਗਲਾ ਹੁੰਦਾ ਅੱਗੇ ਨੂੰ ਆ ਜਾਂਦਾ ਤੇ ਇਹ ਕਾਹਤੋਂ ਡਿੱਗਦਾ, ਜਾਂ ਫਰੰਟ ਵਾਲਾ ਗਲਾ ਬੈਕ ਨੂੰ ਚਲਿਆ ਜਾਂਦਾ, ਇਹ ਕਾਹਤੋਂ ਹੁੰਦਾ, ਠੀਕ ਹੈ ਜੀ। ਜਾਂ ਕਈ ਵਾਰ ਕੀ ਹੁੰਦਾ, ਆਪਣਾ ਸੂਟ ਤੇ ਹਿੱਪ ਤੋਂ ਘੁੱਕਣ ਲੱਗ ਜਾਂਦਾ, ਇਸ ਤਰੀਕੇ ਨਾਲ ਇੱਥੇ ਆ ਜਾਂਦਾ ਆਪਣਾ ਕਮੀਜ਼, ਜਾਂ ਤਾਂ ਬੈਕ ਵਾਲਾ ਅੱਗੇ ਨੂੰ ਚਲੇ ਜਾਂਦਾ ਜਾਂ ਫਰੰਟ ਵਾਲਾ ਬੈਕ ਨੂੰ ਚਲੇ ਜਾਂਦਾ। ਤੇ ਆਪਾਂ ਕਈ ਮੁਸ਼ਕਲਾਂ ਦਾ ਹੱਲ, ਭੈਣਾਂ ਦੇ ਸਵਾਲਾਂ ਦਾ ਜਵਾਬ ਲੈ ਕੇ ਆਏ ਹਾਂ। ਸਿਰਫ ਇੱਕ ਵੀਡੀਓ ਵਿੱਚ ਹੀ ਆਪਾਂ ਤੁਹਾਨੂੰ ਸਾਰੇ ਸਵਾਲਾਂ ਦੇ ਹੱਲ ਦੱਸਾਂਗੇ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਆਪਾਂ ਸਟਾਰਟ। ਤੇ ਹਾਂਜੀ, ਇਹ ਆਪਾਂ ਸੂਟ ਦਾ ਫਰੰਟ ਤੇ ਬੈਕ ਵਿਛਾ ਰੱਖਿਆ, ਠੀਕ ਹੈ ਜੀ। ਇਹ ਆਪਣਾ ਫਰੰਟ ਹੋ ਗਿਆ, ਇਹ ਹੋ ਗਿਆ ਬੈਕ ਹੋ ਗਿਆ। ਜਿਹੜਾ ਫਰੰਟ ਵਾਲਾ ਪਾਸਾ ਆਪਾਂ ਅੱਧਾ ਇੰਚ ਡਾਊਨ ਰੱਖਿਆ, ਦੇਖੋ ਅੱਧਾ ਇੰਚ ਡਾਊਨ ਹੈ। ਇਹ ਉਹਨਾਂ ਭੈਣਾਂ ਵਾਸਤੇ ਜਿਨ੍ਹਾਂ ਦਾ ਫਰੰਟ ਵਾਲਾ ਗਲਾ ਅੱਗੇ ਨੂੰ ਆ ਜਾਂਦਾ, ਠੀਕ ਹੈ ਜੀ, ਉਹਨਾਂ ਵਾਸਤੇ ਆ ਵੀ ਆਪਾਂ ਇੱਕ ਅੱਧਾ ਇੰਚ ਕੱਪੜਾ ਡਾਊਨ ਰੱਖਿਆ, ਠੀਕ ਹੈ ਜੀ। ਜਾਂ ਜਿਹੜਾ ਫਰੰਟ ਵਾਲਾ ਗਲਾ ਬੈਕ ਨੂੰ ਚਲਿਆ ਜਾਂਦਾ, ਉਹਦੇ ਵਾਸਤੇ ਵੀ ਇਹ ਚੀਜ਼ ਸਹੀ ਹੈ, ਕਿਉਂਕਿ ਆਪਣਾ ਗਲਾ ਫਰੰਟ ਵੱਲ ਰਹੂਗਾ, ਬੈਕ ਨੂੰ ਨਾ ਜਾਊਗਾ, ਠੀਕ ਹੈ ਜੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨਾਂ ਰੱਖਦੇ ਹਾਂ ਤੀਰਾ। ਤੀਰਾ ਇਹਨਾਂ ਦਾ ਹੈਗਾ 11 ਤਿਆਰ ਹੈ, ਆਪਾਂ ਰੱਖਾਂਗੇ 12, 12 ਦਾ ਹਾਫ ਹੋ ਗਿਆ 6। ਤੇ ਜਿਹੜਾ ਤੀਰਾ ਤੁਸੀਂ ਹਮੇਸ਼ਾ ਜਿਹੜਾ ਹੈਗਾ 1 ਇੰਚ ਵੱਧ ਲਾਉਣਾ, ਠੀਕ ਹੈ ਜੀ। 6, ਇੱਥੋਂ ਵੀ ਆਪਾਂ 6 ਇੰਚ ਲਾਇਆ। ਮੋਢਾ ਆਪਾਂ ਇੱਥੋਂ ਮਿਣਾਂਗੇ 7 ਇੰਚ ਉੱਪਰੋਂ, ਡਾਊਨ ਕਾਟ ਤੋਂ ਮੋਢੇ ਦੀ ਆਪਾਂ ਲੰਬਾਈ ਨਹੀਂ ਰੱਖਣੀ, ਉੱਪਰੋਂ ਰੱਖਾਂਗੇ। ਤੇ ਇਹ ਮੋਢਾ ਆਪਾਂ ਰੱਖਾਂਗੇ 7 ਇੰਚ, ਇਸ ਤਰੀਕੇ ਨਾਲ। ਆਪਾਂ ਤੀਰਾ ਕਿੰਨਾ ਰੱਖਣਾ ਹੈ? ਆਪਣਾ ਜਿਹੜਾ ਬੈਕ ਵਾਲਾ ਗਲਾ ਡੀਪ ਹੈ ਤੇ ਆਪਾਂ ਤੀਰਾ ਘੱਟ ਰੱਖਾਂਗੇ, ਠੀਕ ਹੈ ਜੀ। ਨਾਰਮਲ ਗਲਾ ਜਿਹੜਾ ਆਪਣਾ ਨਾਰਮਲ ਤੀਰਾ ਹੁੰਦਾ 12 ਇੰਚ ਤਿਆਰ ਹੁੰਦਾ, ਤੇ ਇਸ ਤੋਂ ਵੱਧ ਘੱਟ ਤੀਰਾ ਜਿਹੜਾ ਆਪਾਂ ਰੱਖਣਾ ਉਹ ਗਲੇ ਦੇ ਹਿਸਾਬ ਨਾਲ ਰੱਖਿਆ ਜਾਂਦਾ। ਅਗਰ ਆਪਣਾ ਬੈਕ ਗਲਾ ਡੀਪ ਰੱਖਾਂਗੇ ਆਪਾਂ 5.5, 6 ਇੰਚ ਤੋਂ ਜ਼ਿਆਦਾ ਡੀਪ ਰੱਖਾਂਗੇ ਤਾਂ ਆਪਣਾ ਜਿਹੜਾ ਹੈਗਾ ਤੀਰਾ ਆਪਾਂ 6 ਇੰਚ ਤੋਂ ਵੀ ਘੱਟ ਰੱਖਾਂਗੇ, ਤੇ ਅਗਰ ਆਪਣਾ ਗਲਾ 5-4 ਇੰਚ ਹੈਗਾ ਤਾਂ ਆਪਾਂ 6 ਇੰਚ ਤੋਂ ਵੱਧ ਰੱਖਾਂਗੇ। ਇਸ ਤੋਂ ਬਾਅਦ ਆ ਗਈ ਮੋਢੇ ਦੀ ਕਾਟ। ਇੱਥੇ ਆਪਣੇ ਝੋਲ ਕਿਉਂ ਪੈਂਦਾ? ਕਈ ਵਾਰ ਕੀ ਹੁੰਦਾ, ਭੈਣਾਂ ਦੇ ਇੱਥੇ ਬੁਲਬੁਲੇ ਪੈਣ ਲੱਗ ਜਾਂਦੇ ਆ, ਇਹ ਆਪਣੇ ਕਾਹਤੋਂ ਪੈਂਦੇ ਆ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਫਿਟਿੰਗ ਲਾਉਣੀ ਹੈ ਸੂਟ ਦੇ ਵਿੱਚ। ਇਹਨਾਂ ਦੀ ਫਿਟਿੰਗ ਹੈਗੀ ਆ 19 ਇੰਚ ਤੇ ਆਪਾਂ 19.5 ਲਾਵਾਂਗੇ। ਇਹ ਉਹ ਸੂਟ ਤੇ ਨਿਸ਼ਾਨ ਲੱਗਦੇ ਆ ਅੱਧਾ ਇੰਚ ਵੱਧ ਜਿਹਦੇ ਸੂਟ ਵਿੱਚ ਪਲੇਟਾਂ ਪੈਣਗੀਆਂ। ਜਿਹਦੇ ਸੂਟ ਵਿੱਚ ਪਲੇਟਾਂ ਨਹੀਂ ਪੈਣਗੀਆਂ ਉਹ ਆਪਾਂ ਪੂਰਾ ਪੂਰਾ ਨਿਸ਼ਾਨ ਲਾਵਾਂਗੇ। ਇਸ ਤੋਂ ਬਾਅਦ ਆਪਾਂ ਆਹ ਵਾਲਾ ਨਿਸ਼ਾਨ ਲਾਉਣਾ ਮੋਢੇ ਦੇ ਸੈਂਟਰ ਚੋਂ। ਦੇਖੋ, ਆਪਾਂ ਇੱਕ ਨਿਸ਼ਾਨ ਲਾਉਣੇ ਆ 1 ਇੰਚ ਦਾ, ਇੱਕ ਨਿਸ਼ਾਨ ਲਾਉਣੇ ਆ 2 ਇੰਚ ਦੇ। ਅਗਰ ਤੁਹਾਡਾ ਬੈਕ ਗਲਾ ਡੀਪ ਹੈ, ਜਿਹੜਾ ਆਹ ਵਾਲਾ ਨਿਸ਼ਾਨ ਤੁਸੀਂ 1 ਇੰਚ ਤੇ ਲਾਇਆ, ਇਹ ਤੁਸੀਂ 0.75 ਤੇ ਲਾ ਲਓ, ਤੇ ਜਿਹੜਾ ਤੁਸੀਂ 2 ਇੰਚ ਤੇ ਨਿਸ਼ਾਨ ਲਾਇਆ ਤੁਸੀਂ 1.5 ਇੰਚ ਤੇ ਲਾ ਲਓ।
ਠੀਕ ਹੈ, ਅਗਰ ਤੁਹਾਡਾ ਬੈਕ ਵਾਲਾ ਗਲਾ ਡੀਪ ਹੈ ਤਾਂ, ਜੇ ਤੁਹਾਡਾ ਬੈਕ ਵਾਲਾ ਗਲਾ 5 ਇੰਚ ਤੀਕ ਹੈਗਾ ਤਾਂ ਤੁਸੀਂ ਨਿਸ਼ਾਨ ਇੱਕ 1 ਇੰਚ ਤੇ ਲਾਉਣਾ ਤੇ ਇੱਕ ਨਿਸ਼ਾਨ ਤੁਸੀਂ 2 ਇੰਚ ਤੇ ਲਾਉਣਾ। ਇਹਦੇ ਨਾਲ ਕੀ ਹੋਊਗਾ, ਤੁਹਾਡੇ ਬੈਕ ਵਾਲੇ ਪਾਸੇ ਜਾਂ ਫਰੰਟ ਵਾਲੇ ਪਾਸੇ ਝੋਲ ਨਹੀਂ ਪਊਗਾ। ਅਗਰ ਤੁਹਾਡਾ ਗਲਾ ਡੀਪ ਹੈ ਬੈਕ ਵਾਲਾ ਤਾਂ ਤੁਸੀਂ 1 ਇੰਚ ਤੋਂ ਨਿਸ਼ਾਨ ਘੱਟ ਲਾਉਣਾ ਫਰੰਟ ਵਾਲੇ ਪਾਸੇ ਤੇ ਬੈਕ ਵਾਲੇ ਪਾਸੇ ਵੀ 2 ਇੰਚ ਤੋਂ ਨਿਸ਼ਾਨ 1.5 ਇੰਚ ਤੇ ਲਾ ਦੇਣਾ ਆਪਾਂ। ਠੀਕ ਹੈ, ਇਸ ਤੋਂ ਬਾਅਦ ਆਪਾਂ ਇਹ ਬਣਾਵਾਂਗੇ ਗੁਲਾਈ। ਇਹਦਾ ਗਲਾ ਹੈਗਾ 6 ਇੰਚ ਤੇ ਇਹ ਆਪਾਂ 2 ਇੰਚ ਤੇ ਨਿਸ਼ਾਨ ਤੇ ਲਾਵਾਂਗੇ ਇੱਥੋਂ ਇਸ ਤਰੀਕੇ ਨਾਲ ਐ। ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਝੋਲ ਪਈ ਜਾਂਦਾ ਇੱਥੇ, ਵੀ ਤੁਹਾਨੂੰ ਲੱਗਦਾ ਵੀ ਆਪਣੇ ਫਰੰਟ 'ਚ ਝੋਲ ਪੈ ਗਿਆ, ਤਾਂ ਤੁਸੀਂ ਥੋੜੀ ਜਿਹੀ ਕਾਟ ਵਧਾ ਸਕਦੇ ਹੋ, ਅਦਰਵਾਈਜ਼ ਤੁਸੀਂ ਬਾਹਲੀ ਕਾਟ ਨਹੀਂ ਵਧਾਉਣੀ ਇੱਥੋਂ। ਇਸ ਤੋਂ ਬਾਅਦ ਆਪਾਂ ਮੋਢੇ ਦਾ ਹਾਫ ਕਰਨਾ 3.5 ਇੰਚ ਤੇ। ਇੱਥੋਂ ਆਪਾਂ ਅੱਧਾ ਇੰਚ ਲਾਵਾਂਗੇ ਅੰਦਰਲੀ ਸਾਈਡ ਨੂੰ ਬੰਦ ਵਾਲੇ ਪਾਸੇ। ਹੁਣ ਆਪਾਂ ਇੱਥੋਂ ਗੁਲਾਈ ਕਿਵੇਂ ਬਣਾਉਣੀ ਹੈ, ਦੇਖੋ ਜੇ ਤੁਹਾਡੇ ਫਰੰਟ ਵਾਲੇ ਮੋਢੇ ਵਿੱਚ ਝੋਲ ਪੈਂਦਾ ਜਾਂ ਤੁਹਾਡਾ ਫਰੰਟ ਵਾਲਾ ਗਲਾ ਅੱਗੇ ਨੂੰ ਡਿੱਗਦਾ, ਉਹਦੇ ਵਾਸਤੇ ਤੁਸੀਂ ਇਹ ਕਾਟ ਥੋੜ੍ਹੀ ਜਿਹੀ ਡੂੰਘੀ ਪਾ ਦੇਣੀ ਹੈ ਇੱਥੇ। ਜੇ ਤੁਸੀਂ ਇੱਥੋਂ ਕਾਟ ਡੂੰਘੀ ਨਾ ਪਾਉਂਗੇ, ਨਾਲੇ ਤਾਂ ਤੁਹਾਡੇ ਇੱਥੇ ਝੋਲ ਪਊਗਾ ਤੇ ਨਾਲੇ ਤੁਹਾਡੇ ਜਿਹੜਾ ਫਰੰਟ ਵਾਲਾ ਗਲਾ ਅੱਗੇ ਨੂੰ ਡਿੱਗੂਗਾ, ਕਿਉਂਕਿ ਇੱਥੋਂ ਆਪਣਾ ਸੂਟ ਖੁੱਲ੍ਹਾ ਹੋ ਜਾਂਦਾ ਗਲਾ। ਠੀਕ ਹੈ, ਖੁੱਲ੍ਹਾ ਕਰਕੇ ਉਹ ਅੱਗੇ ਨੂੰ ਡਿੱਗਦਾ। ਜਾਂ ਇੱਕ ਕਾਰਨ ਜਿਹਦੀ ਬ੍ਰੈਸਟ ਹੈਵੀ ਹੋਵੇ ਉਹਦਾ ਗਲਾ ਵੀ ਜ਼ਿਆਦਾਤਰ ਅੱਗੇ ਨੂੰ ਆ ਜਾਂਦਾ। ਠੀਕ ਹੈ, ਉਹਦੇ ਬਾਅਦ ਤੁਸੀਂ ਆਹ ਵਾਲੀ ਕਾਟ ਪਾਉਣੀ ਆ 1 ਇੰਚ ਤੋਂ ਘੱਟ ਵਾਲੀ। ਠੀਕ ਹੈ, ਥੋੜ੍ਹੀ ਡੂੰਘੀ ਕਾਟ ਪਾ ਦੇਣੀ ਹੈ ਤੁਸੀਂ ਇੱਥੋਂ, ਤੇ ਜਿਹੜਾ ਤੁਹਾਡਾ ਗਲਾ ਫਰੰਟ ਵਾਲਾ ਅੱਗੇ ਨੂੰ ਨਾ ਡਿੱਗੂਗਾ ਤੇ ਇੱਥੇ ਤੁਹਾਡਾ ਝੋਲ ਵੀ ਨਹੀਂ ਪੈਣਾ। ਉਹ ਕਿਵੇਂ ਪਾਉਣਾ ਆਪਾਂ, ਇਸ ਤਰੀਕੇ ਨਾਲ ਇੱਥੋਂ ਆਪਾਂ ਇਸ ਤਰੀਕੇ ਨਾਲ ਕਰ ਦੇਣਾ ਹੈ, ਇਸ ਤਰੀਕੇ ਨਾਲ। ਠੀਕ ਹੈ, ਇੱਥੋਂ ਤੁਸੀਂ ਕਾਟ ਇਸ ਤਰੀਕੇ ਨਾਲ ਨਹੀਂ ਲੈ ਕੇ ਆਉਣੀ, ਤੁਸੀਂ ਇੱਥੋਂ ਬਸ ਸਿਰਫ ਇੰਨੀ ਕੁ ਕਾਟ ਇਸ ਤਰੀਕੇ ਨਾਲ ਕਰ ਦੇਣੀ ਹੈ ਤੇ ਇੱਥੋਂ ਤੁਸੀਂ ਥੋੜ੍ਹੀ ਜਿਹੀ ਜ਼ਿਆਦਾ ਕਾਟ ਪਾ ਦੇਣੀ ਹੈ। ਨਾ ਤਾਂ ਤੁਹਾਡਾ ਫਰੰਟ ਵਾਲਾ ਗਲਾ ਅੱਗੇ ਨੂੰ ਆਊਗਾ ਤੇ ਨਾ ਹੀ ਤੁਹਾਡਾ ਇੱਥੇ ਝੋਲ ਪਊਗਾ। ਇਹ ਤਾਂ ਹੋ ਗਈ ਆਪਣੀ ਮੋਢੇ ਦੀ ਕਾਟ। ਹੁਣ ਆਪਾਂ ਦੱਸਦੇ ਹਾਂ, ਅਗਰ ਆਪਾਂ ਸੂਟ ਦੇ ਨੀਚੇ ਬਰਾ ਪਾਉਣੇ ਆ ਤਾਂ ਆਪਾਂ ਪਲੇਟਾਂ ਕਿਸ ਤਰੀਕੇ ਨਾਲ ਲਾਉਣੀਆਂ, ਤੇ ਅਗਰ ਆਪਾਂ ਸੂਟ ਦੇ ਵਿੱਚ ਨੀਚੇ ਬਰਾ ਨਹੀਂ ਪਾਉਂਦੇ ਤਾਂ ਆਪਾਂ ਸੂਟ ਦੀਆਂ ਪਲੇਟਾਂ ਕਿਸ ਤਰੀਕੇ ਨਾਲ ਲਾਉਣੀਆਂ। ਦੇਖੋ, ਅਗਰ ਆਪਣੀ ਪਲੇਟ ਹੈਗੀ ਹੈ 10.5 ਤੇ ਤਿਆਰ ਹੈ ਤੇ ਆਪਾਂ 11 ਇੰਚ ਤੇ ਪਲੇਟ ਦਾ ਨਿਸ਼ਾਨ ਲਾਉਣਾ ਹੈ। ਇਹ ਨਿਸ਼ਾਨ ਆਪਾਂ ਤਿਆਰ ਸੂਟ ਤੇ ਲਾਇਆ ਕਿਉਂ ਇਹਦੇ ਥੱਲੇ ਆਪਾਂ ਬਰਾ ਪਾਉਣੀ ਆ। ਠੀਕ ਆ, ਅਗਰ ਤੁਸੀਂ ਸੂਟ ਦੇ ਨੀਚੇ ਬਰਾ ਨਹੀਂ ਪਾਉਣੀ ਤਾਂ ਤੁਸੀਂ 1 ਇੰਚ ਨਿਸ਼ਾਨ ਥੱਲੇ ਲਾਉਂਗੇ। 10.5 ਤੇ ਤਿਆਰ ਆ, ਤੁਸੀਂ 11 ਇੰਚ ਦੇ ਤਿਆਰ ਦੇ ਹਿਸਾਬ ਨਾਲ 11.5 ਤੇ ਨਿਸ਼ਾਨ ਲਾਉਂਗੇ। ਤੁਸੀਂ ਹਮੇਸ਼ਾ ਜਿਹੜੀ ਪਲੇਟ ਦਾ ਨਿਸ਼ਾਨ ਲਾਉਣਾ, ਅਗਰ ਤੁਸੀਂ ਸੂਟ ਦੇ ਨੀਚੇ ਬਰਾ ਨਹੀਂ ਪਾਉਣੀ, ਤੁਸੀਂ 1 ਇੰਚ ਪਲੇਟ ਥੱਲੇ ਪਾਉਣੀ ਆ। 1 ਇੰਚ ਪਲੇਟ ਆਪਾਂ ਜੋ ਥੱਲੇ ਪਾਵਾਂਗੇ, ਆਪਣੀ ਜਿਹੜੀ ਫਿਟਿੰਗ ਹੈ ਬਰਾ ਤੋਂ ਬਿਨਾਂ ਬਹੁਤ ਵਧੀਆ ਆਊਗੀ। ਹਾਂਜੀ, 1 ਇੰਚ ਆਪਾਂ ਪਲੇਟ ਥੱਲੇ ਪਾਉਣੀ ਆ। ਜਿਹਨੇ ਬਰਾ ਨਹੀਂ ਸੂਟ ਥੱਲੇ ਪਾਉਣੀ, ਉਹਦੇ ਵਾਸਤੇ ਆਪਾਂ 1 ਇੰਚ ਜਿਹੜੀ ਪਲੇਟ ਦਾ ਨਿਸ਼ਾਨ ਥੱਲੇ ਪਾਉਣੇ ਆ ਤਾਂ ਜੋ ਉਹਦੀ ਫਿਟਿੰਗ ਬਿਲਕੁਲ ਬਰਾ ਵਾਂਗ ਆਵੇ। ਸੂਟ ਦੀ ਜਿਹੜੀ ਪਲੇਟ 10.5 ਤੇ ਤਿਆਰ ਆ, ਆਪਾਂ 11 ਇੰਚ ਤੇ ਪਾਵਾਂਗੇ ਜੀ। ਇਹ ਰੈਗੂਲਰ ਸੂਟ ਆਪਾਂ ਨਹੀਂ ਆਉਣ ਜਾਣ ਵਾਸਤੇ ਸੂਟ ਆ। ਇਹਦੀ ਜਿਹੜੀ ਹੈਗੀ ਆ ਆਪਾਂ ਪਲੇਟਾਂ ਦੇ ਨਿਸ਼ਾਨ ਸਹੀ ਸੇਮ ਉੱਥੇ ਲਾਵਾਂਗੇ। ਅਗਰ ਆਪਾਂ ਡੇਲੀ ਰੂਟੀਨ 'ਚ ਵੇਅਰ ਕਰਨਾ, ਆਪਾਂ ਬਰਾ ਨਹੀਂ ਪਾਉਣੇ, ਤਾਂ ਤੁਸੀਂ ਜਿਹੜਾ ਨਿਸ਼ਾਨ 11 ਤੇ ਉਹ 11.5 ਤੇ ਲਾਇਓ। ਇਸ ਤੋਂ ਬਾਅਦ ਆਪਾਂ ਪਲੇਟ ਦੀ ਲਾਵਾਂਗੇ ਲੰਬਾਈ। ਲੰਬਾਈ ਪਲੇਟ ਦੀ ਹੈਗੀ 7 ਇੰਚ। ਇਸ ਵਾਰ ਜਿਹੜੀ ਆਪਾਂ ਕਮਰ ਵਾਲੀ ਪਲੇਟ ਲਾਉਣੀ ਹੈ ਨਾ, ਇਹਦੇ ਨਾਲ ਹੀ ਆਪਣੀ ਬ੍ਰੈਸਟ ਦੀ ਫਿਟਿੰਗ ਬਣਦੀ ਹੈ। ਠੀਕ ਹੈ ਜੀ। ਇਹ ਆਪਾਂ ਕਿਵੇਂ ਲਾਉਣੀ, ਦੇਖੋ ਆਪਣੀ 7 ਇੰਚ ਪਲੇਟ ਹੋ ਗਈ, ਇਹ ਆਪਾਂ 3 ਇੰਚ ਤੇ ਇੱਕ ਨਿਸ਼ਾਨ ਲਾ ਦੇਣਾ ਇੱਥੇ। ਠੀਕ ਹੈ, 3 ਇੰਚ ਤੇ ਨਿਸ਼ਾਨ ਲਾਉਣਾ ਪਲੇਟਾਂ ਦਾ, ਲੰਬਾਈ ਤੋਂ 3 ਇੰਚ ਤੇ। ਇਸ ਤੋਂ ਬਾਅਦ ਆਹ ਵਾਲੀ ਪਲੇਟ ਤਾਂ ਆਪਾਂ ਲਾਵਾਂਗੇ 3.25 ਤੇ। ਜਿਹੜੇ ਪਲੇਟਾਂ ਦੇ ਨਿਸ਼ਾਨ ਲਾਉਣੇ, ਇਹ ਵੀ ਫਿਟਿੰਗ ਤੇ ਹੀ ਲੱਗਦੇ ਆ ਆਪਣੇ, ਅਗਰ ਫਿਟਿੰਗ ਦੇ ਹਿਸਾਬ ਨਾਲ ਲੱਗਣਗੇ। ਦੇਖੋ ਇਹਨਾਂ ਦੀ ਫਿਟਿੰਗ ਹੈਗੀ 19 ਇੰਚ, ਆਪਾਂ 3.25 ਤੇ ਲਾਇਆ। ਅਗਰ ਆਪਣੀ ਫਿਟਿੰਗ 21 22 ਆਉਂਦੀ ਹੈ, ਇਹ ਆਪਾਂ ਲਾਵਾਂਗੇ 3.5 ਤੇ। ਠੀਕ ਹੈ, ਇੱਥੋਂ ਵੀ 3.25 ਲਾਵਾਂਗੇ ਆਪਾਂ। ਤੇ ਹੁਣ ਆ ਗਈ ਇੱਥੇ ਆਪਾਂ ਜਿਹੜੀ ਕਮਰ ਵਾਲੀ ਪਲੇਟ ਬਣਾਉਣੀ ਆ, ਇਹ ਆਪਾਂ ਕਿਵੇਂ ਤਿਆਰ ਕਰਨੀ। ਦੇਖੋ ਜਿਹੜਾ ਆਪਾਂ 3 ਇੰਚ ਨਿਸ਼ਾਨ ਲਾਇਆ ਸੀ, ਉੱਥੇ ਇੰਚ ਟੇਪ ਰੱਖਾਂਗੇ। ਅਗਰ ਤਾਂ ਤੁਸੀਂ ਆਪਦੀ ਬ੍ਰੈਸਟ ਤਿੱਖੀ ਬਣਾਉਣੀ ਆ ਤਾਂ ਤੁਸੀਂ ਇਹ ਜਿਹੜਾ ਨਿਸ਼ਾਨ ਲਾਉਣਾ 1.5 ਇੰਚ ਤੇ ਲਾਉਣਾ। ਠੀਕ ਹੈ, ਇਹ ਜਿਹੜਾ ਘੱਟ ਗੈਪ ਇੱਥੇ ਲੱਗਦਾ, ਇਹਨਾਂ ਆਪਣੀ ਜਿਹੜੀ ਹੈਗੀ ਆ ਬ੍ਰੈਸਟ ਤਿੱਖੀ ਬਣਦੀ ਹੈ। ਠੀਕ ਹੈ ਜੀ। ਅਗਰ ਤੁਸੀਂ ਗੁਲਾਈ ਵਾਲੀ ਬ੍ਰੈਸਟ ਬਣਾਉਣੀ ਹੈ ਤਾਂ ਤੁਸੀਂ ਇੱਥੇ 2 ਇੰਚ ਤੇ ਨਿਸ਼ਾਨ ਲਾਉਣਾ ਤੇ ਇਹਦਾ ਨਿਸ਼ਾਨ ਆਪਾਂ ਲਾਵਾਂਗੇ 1.5 ਇੰਚ ਤੇ। ਠੀਕ ਹੈ ਜੀ। ਇਹ ਪਲੇਟਾਂ ਦੇ ਹਿਸਾਬ ਨਾਲ ਵੀ ਆਪਣੀ ਬ੍ਰੈਸਟ ਹੈ ਜਿਹੜੀ ਕਿ ਵਧੀਆ ਫਿਟਿੰਗ ਆਉਂਦੀ ਹੈ, ਉਹਦੇ ਹਿਸਾਬ ਨਾਲ ਪਲੇਟਾਂ ਲੱਗਦੀਆਂ। ਅਗਰ ਨਾਰਮਲ ਆਪਾਂ ਬ੍ਰੈਸਟ ਰੱਖਣੀ ਹੈ ਤਾਂ ਆਪਾਂ 2 ਇੰਚ ਤੇ ਨਿਸ਼ਾਨ ਲਾਵਾਂਗੇ। ਅਗਰ ਆਪਣੀ ਵਧੀਆ ਫਿਟਿੰਗ ਵਾਲੀ ਬ੍ਰੈਸਟ ਬਣਾਉਣੀ ਹੈ ਤਾਂ ਆਪਾਂ 1.5 ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਹੈ, ਇੱਥੋਂ ਨਿਸ਼ਾਨ ਇੱਥੋਂ ਤੱਕ ਲੈ ਕੇ ਜਾਵਾਂਗੇ। ਇਹ ਹੋ ਗਈ ਆਪਣੀ 1.5 ਇੰਚ ਦਾ ਗੈਪ ਰੱਖਿਆ ਆਪਾਂ ਇਸ ਤਰੀਕੇ ਨਾਲ। ਤੇ ਹੁਣ ਆਪਾਂ ਜਿਹੜੀ ਮੋਢੇ ਵਾਲੀ ਪਲੇਟ ਪਾਉਣੀ ਆ, ਉਹ ਵੀ ਇੱਥੋਂ ਰੱਖਾਂਗੇ ਇੰਚੀ ਟੇਪ ਤੇ ਇੱਥੇ ਲੈ ਕੇ ਜਾਵਾਂਗੇ ਆਪਾਂ ਮੋਢੇ ਦਾ ਸੈਂਟਰ ਥੋੜੀ ਜਿਹੀ ਉਰੇ, ਤੇ ਇਹ ਵੀ ਗੈਪ ਆਪਾਂ ਰੱਖਾਂਗੇ 1.5 ਇੰਚ ਦਾ। ਠੀਕ ਹੈ ਜੀ, 1.5 ਇੰਚ ਦਾ ਇੱਥੋਂ ਗੈਪ ਹੋ ਗਿਆ, 1.5 ਦਾ ਇੱਥੋਂ ਹੋ ਗਿਆ। ਹੁਣ ਆ ਗਈ ਆਪਣੀ ਹਿੱਪ ਵਾਲੀ ਸਿਲਾਈ। ਜਿਹੜੀ ਇਹਨਾਂ ਦੀ ਹਿੱਪ ਵਾਲੀ ਸਿਲਾਈ ਹੈਗੀ ਹੈ 13 ਇੰਚ ਤੇ ਤਿਆਰ ਹੈ ਤੇ ਆਪਾਂ 1 ਇੰਚ ਵੱਧ ਲਾਵਾਂਗੇ। ਠੀਕ ਹੈ, ਜਿਹੜੀ ਸਾਈਡ ਸਿਲਾਈ ਆ ਗਈ ਆਪਣੀ 1 ਇੰਚ ਵੱਧ ਲਾਉਣੀ ਆ। ਹੁਣ ਜਿਹੜੀ ਆਪਾਂ ਤੁਹਾਨੂੰ ਹਰ ਵੀਡੀਓ ਦੱਸਦੇ ਹਾਂ ਵੀ ਇੱਥੇ ਕੱਟ ਲਾਉਣੇ ਜ਼ਰੂਰੀ ਆ। ਆਪਾਂ ਹਰ ਇੱਕ ਵੀਡੀਓ ਤੁਹਾਨੂੰ ਦੱਸਦੇ ਹਾਂ ਵੀ ਕੱਟ ਲਾਉਣੇ ਬਹੁਤ ਜ਼ਰੂਰੀ ਆ। ਇਹ ਕੱਟ ਦੇ ਹਿਸਾਬ ਨਾਲ ਹੀ ਆਪਣਾ ਜਿਹੜਾ ਸੂਟ ਆ ਇੱਧਰ ਉੱਧਰ ਨੂੰ ਘੁੱਕਦਾ। ਜੇ ਇਹ ਨਿਸ਼ਾਨ ਸਹੀ ਲੱਗੇ ਹੋਣਗੇ, ਆਪਣੇ ਸੂਟ ਦੀ ਫਿਟਿੰਗ ਬਿਲਕੁਲ ਸਹੀ ਆਊਗੀ। ਅਗਰ ਇਹ ਨਿਸ਼ਾਨ ਆਪਾਂ ਨਾ ਲਾਵਾਂਗੇ, ਵੈਸੇ ਹੀ ਅੰਦਾਜ਼ੇ ਨਾਲ ਆਪਣੀ ਫਿਟਿੰਗ ਦੀ ਸਿਲਾਈ ਲਾਤੀ, ਤੇ ਜਿਹੜਾ ਆਪਣਾ ਸੂਟ ਹੈ ਇੱਧਰ ਉੱਧਰ ਨੂੰ ਜ਼ਰੂਰ ਘੁੱਕੂਗਾ। ਠੀਕ ਆ, ਤੁਸੀਂ ਜਦੋਂ ਵੀ ਸੂਟ ਦੀ Cutting ਕਰਨੀ ਹੈ, ਇਸ ਤਰੀਕੇ ਨਾਲ ਹਿੱਪ ਦੇ ਕੱਟ ਜ਼ਰੂਰ ਲਾਉਣੇ ਇੱਥੋਂ। ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਦੀ Cutting ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਇਸ ਤੋਂ ਬਾਅਦ ਆਪਾਂ ਕਿੱਥੇ ਕੱਟ ਲਾਉਣਾ ਇੱਕ।
ਆ ਤਾਂ ਹੋ ਗਈ ਇਹਨਾਂ ਦੀ ਨਿਸ਼ਾਨ ਹੋ ਗਏ ਸੂਟ ਦੀ ਫਿਟਿੰਗ ਦੇ ਸਾਰੇ, ਜਿੰਨੇ ਜਿੰਨੇ ਨੇ ਨਿਸ਼ਾਨ ਨੇ ਤਿਆਰ ਹੈ। ਠੀਕ ਹੈ, ਹੁਣ ਆਪਾਂ ਇਥੋਂ Cutting ਕਰਨੀ ਹੈ ਸੂਟ ਦੇ ਮੋਢੇ। ਸਭ ਤੋਂ ਪਹਿਲਾਂ ਸਾਰੇ ਪੱਲੇ ਚੱਕਾਂਗੇ ਇਸ ਤਰੀਕੇ ਨਾਲ, ਤੇ ਜਿਹੜੇ ਆਪਾਂ 2 ਇੰਚ ਦੀ ਕਾਟ ਪਾਈ ਸੀ ਉਹਦੀ Cutting ਕਰਾਂਗੇ। ਤੇ ਇਸ ਤੋਂ ਬਾਅਦ ਆਪਾਂ ਸਿਰਫ ਫਰੰਟ ਵਾਲਾ ਪੱਲਾ ਚੱਕਾਂਗੇ, ਤੇ ਜਿਹੜਾ ਆਪਾਂ 0.75 ਇੰਚ ਦੀ ਕਾਟ ਪਾਈ ਸੀ ਉਹਦੀ Cutting ਕਰਾਂਗੇ। ਉੱਪਰ ਡਾਊਨ ਕਾਟ ਆਪਾਂ ਨਹੀਂ ਪਾਉਂਦੇ, ਇਸ ਤਰ੍ਹਾਂ ਹੀ ਰੱਖਾਂਗੇ। ਇਸ ਤੋਂ ਬਾਅਦ ਆਹ ਵਾਲਾ ਕੱਟ ਤੁਸੀਂ ਜ਼ਰੂਰ ਲਾਇਓ। ਕੱਟ ਲਾਉਣੇ ਵੀ ਤੁਹਾਡੀ ਸੂਟ ਦੀ ਸਟਿਚਿੰਗ ਵਿੱਚ ਜਾਂ Cutting ਵਿੱਚ ਬਹੁਤ ਜ਼ਰੂਰੀ ਆ। ਠੀਕ ਹੈ ਜੀ, ਇਹ ਕੱਟ ਆਪਾਂ ਕਿਉਂ ਲਾਏ ਆ, ਆਪਾਂ ਜਦੋਂ ਸੂਟ ਦੀ ਸਟਿਚਿੰਗ ਕਰਾਂਗੇ ਤੁਹਾਨੂੰ ਉਦੋਂ ਦੱਸਾਂਗੇ। ਠੀਕ ਹੈ, ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਕੱਢ ਦਿੰਨੇ ਆ। ਤੇ ਇਹ ਕੁਛ ਕੁ ਗੱਲਾਂ ਸੀ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀਆਂ ਥੋੜ੍ਹੀਆਂ ਗੱਲਾਂ ਹੀ ਸਮਝ ਆ ਗਈ ਹੋਊਗੀ। ਠੀਕ ਹੈ ਜੀ, ਮੈਂ ਉਮੀਦ ਕਰਦੀ ਹਾਂ ਤੁਹਾਡੇ ਜਿਹੜੇ ਜਿੰਨੇ ਵੀ ਡਾਊਟ ਹੋਣਗੇ ਕਲੀਅਰ ਹੋ ਗਏ ਹੋਣਗੇ ਇਸ ਵੀਡੀਓ ਨੂੰ ਦੇਖ ਕੇ। ਤੇ ਬਾਕੀ ਜਿਹੜੀ ਆਪਾਂ ਇਹਦੀ ਸਟਿਚਿੰਗ ਕਰਾਂਗੇ ਉਹ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਵੀ ਇਹ ਵਾਲਾ ਕੱਟ ਆਪਾਂ ਲਾਇਆ, ਇਹਦੀ ਸਟਿਚਿੰਗ 'ਚ ਕਿਵੇਂ ਵਰਤੋਂ ਕਰਨੀ ਆ, ਇਹ ਵਾਲਾ ਕੱਟ ਲਾਇਆ, ਇਹਦੀ ਸਟਿਚਿੰਗ ਆਪਾਂ ਕਿਵੇਂ ਕਰਨੀ ਆ, ਤੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਅਗਲੀ ਵੀਡੀਓ ਵਿੱਚ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।